Rajvir Jawanda ਦੇ ਹਾਦਸੇ ਦੇ ਨਾਲ ਜੁੜੀ ਹੋਈ ਇੱਕ ਵੀਡੀਓ ਸਾਹਮਣੇ ਆ ਰਹੀ ਹੈ। ਵੀਡੀਓ ਦੇ ਵਿੱਚ ਰਾਜਵੀਰ ਦਾ ਉਹ ਮੋਟਰਸਾਈਕਲ ਦਿਖਾਈ ਦੇ ਰਿਹਾ ਹੈ ਜਿਸ ਦੇ ਉੱਤੇ ਉਹ ਰਾਈਡ ਕਰ ਰਹੇ ਸੀ ਔਰ ਸ਼ਿਮਲਾ ਦੇ ਵੱਲ ਨੂੰ ਜਾ ਰਹੇ ਸੀ, ਪਰ ਰਾਸਤੇ ਦੇ ਵਿੱਚ ਹੀ ਬੱਦੀ ਦੇ ਨਜ਼ਦੀਕ ਔਰ ਪਰਵਾਣੂ ਦੇ ਨਜ਼ਦੀਕ ਉਹਨਾਂ ਦਾ ਇੱਕ ਹਾਦਸਾ ਹੋ ਜਾਂਦਾ ਹੈ। ਹਾਦਸੇ ਤੋਂ ਬਾਅਦ ਗੰਭੀਰ ਸੱਟਾਂ ਵੱਜਦੀਆਂ ਨੇ ਔਰ ਸੱਟਾਂ ਵੱਜਣ ਕਾਰਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ ਹੈ। ਸਿਰ ਔਰ ਰੀੜ੍ਹ ਦੀ ਹੱਡੀ ਦੇ ਵਿੱਚ ਕਾਫੀ ਜ਼ਿਆਦਾ ਸੱਟਾਂ ਵੱਜੀਆਂ ਨੇ, ਇਸ ਕਰਕੇ ਉਹਨਾਂ ਦੀ ਜਿਹੜੀ ਸਿਹਤ ਹੈ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਲੇਕਿਨ ਹਾਦਸੇ ਤੋਂ ਕੁਝ ਘੰਟਿਆਂ ਬਾਅਦ ਹੁਣ ਉਹਨਾਂ ਦੀ ਉਸ ਜੋ ਮੋਟਰਸਾਈਕਲ ਹੈ, B M W company ਦੀ ਮੋਟਰਸਾਈਕਲ ਹੈ ਆਰ ਤੇਰਾਂ ਸੌ, ਤੇਰਾਂ ਸੌ ਸੀਸੀ ਦਾ ਉਹ ਇੰਜਨ ਹੈ, ਕਾਫੀ ਐਡਵੈਂਚਰ ਬਾਈਕ ਹੈ ਇਹ, ਐਡਵੈਂਚਰ ਬਾਈਕਸ ਦੇ ਕੈਟਾਗਰੀ ਦੇ ਵਿੱਚ ਆਉਂਦੀ ਹੈ, ਜਿਸ ਦੇ ਉੱਤੇ ਸਵਾਰ ਹੋ ਕੇ ਸ਼ਿਮਲਾ ਵੱਲ ਨੂੰ ਜਾ ਰਹੇ ਸੀ। ਔਰ ਇਹ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਜਦੋਂ ਉਹਨਾਂ ਦਾ ਹਾਦਸੇ ਦਾ ਸ਼ਿਕਾਰ ਹੋਏ ਤਾਂ ਰਸਤੇ ਦੇ ਵਿੱਚ ਦੋ ਪਸ਼ੂ ਆਪਸ ਦੇ ਵਿੱਚ ਲੜਾਈ ਕਰ ਰਹੇ ਸੀ ਤੇ ਇਸ ਕਰਕੇ ਉਹਨਾਂ ਦੀ ਜੋ ਬਾਈਕ ਹੈ ਉਹ ਆਪਣਾ ਬੈਲੈਂਸ ਖੋ ਬੈਠਦੀ ਹੈ ਔਰ ਇੱਕ ਹੋਰ ਤੀਸਰੀ ਗੱਡੀ ਦੇ ਵਿੱਚ ਜਾ ਕੇ ਟਕਰਾ ਜਾਂਦੀ ਹੈ। ਹਾਦਸਾ ਕਿੰਨਾ ਭਿਆਨਕ ਹੁੰਦਾ ਹੈ, ਕਿੰਨਾ ਜ਼ਬਰਦਸਤ ਹੁੰਦਾ ਹੈ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਵਕਤ ਹਾਲਤ ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਹੈ Rajvir Jawanda ਦੀ ਔਰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਨਿਗਰਾਨੀ ਹੇਠ ਨੇ। ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਸਿਹਤ ਵਿੱਚ ਸੁਧਾਰ ਹੋਵੇ, ਲੇਕਿਨ ਜਿਸ ਤਰੀਕੇ ਦਾ ਭਿਆਨਕ ਹਾਦਸਾ ਹੋਇਆ ਉਸ ਤੋਂ ਬਾਅਦ ਉਸ ਥਾਂ ਦੇ ਉੱਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸੜਕ ਦੇ ਇੱਕ ਕਿਨਾਰੇ ਦੇ ਉੱਤੇ ਉਹਨਾਂ ਦੀ ਜੋ ਬਾਈਕ ਹੈ B M W R ਤੇਰਾਂ ਸੌ ਕਿਸ ਤਰੀਕੇ ਨਾਲ ਸੜਕ ਦੇ ਕਿਨਾਰੇ ਤੇ ਡਿੱਗੀ ਪਈ ਹੈ। ਕੁਝ ਲੋਕ ਮੌਕੇ ਤੇ ਵੀਡੀਓ ਵੀ ਬਣਾ ਰਹੇ ਨੇ ਔਰ ਵੀਡੀਓ ਬਣਾ ਰਹੇ ਨੇ ਜਿਹੜੇ ਲੋਕ ਉਹੀ ਸਭ ਕੁਝ ਬੋਲ ਕੇ ਦੱਸ ਰਹੇ ਨੇ, ਉਹ ਮੈਂ ਤੁਹਾਨੂੰ ਅੱਗੇ ਦੱਸ ਰਿਹਾ ਕਿ ਹੋਇਆ ਕੀ ਹੈ। ਦਰਅਸਲ ਹੋਇਆ ਕੁਝ ਇਸ ਤਰੀਕੇ ਨਾਲ ਹੈ, ਜਦੋਂ ਰਾਜਵੀਰ ਬਾਈਕ ਚਲਾ ਰਹੇ ਸੀ ਤਾਂ ਦੋ ਪਸ਼ੂ ਆਪਸ ਦੇ ਵਿੱਚ ਲੜਾਈ ਕਰ ਰਹੇ ਹੁੰਦੇ ਨੇ ਤੇ ਇਸ ਕਰਕੇ ਉਹਨਾਂ ਦਾ ਬੈਲੈਂਸ ਵਿਗੜ ਜਾਂਦਾ ਹੈ ਕਾਫੀ। ਇੱਕਦਮ ਹੀ ਉਹਨਾਂ ਦੀ ਮੋਟਰਸਾਈਕਲ ਅੱਗੇ ਉਹ ਲੜਦੇ ਹੋਏ ਪਸ਼ੂ ਆ ਜਾਂਦੇ ਨੇ ਤੇ ਜਦੋਂ ਬਾਈਕ ਦਾ ਉਹਨਾਂ ਦਾ ਜੋ ਬੈਲੈਂਸ ਵਿਗੜਦਾ ਹੈ ਤਾਂ ਅੱਗੇ ਜਾ ਕੇ ਇੱਕ ਹੋਰ ਤੀਸਰੀ ਕਾਰ ਦੇ ਨਾਲ ਟਕਰਾ ਜਾਂਦੇ ਨੇ। ਕਾਰ ਦੇ ਨਾਲ ਟੱਕਰ ਇੰਨੀ ਭਿਆਨਕ ਹੁੰਦੀ ਹੈ ਕਿ ਉਹ ਸੜਕ ਤੇ ਡਿੱਗ ਪੈਂਦੇ ਨੇ। ਉਸ ਤੋਂ ਬਾਅਦ ਕੁਝ ਵੀ ਨਹੀਂ ਪਤਾ, ਸਿਰਫ ਜਿਹੜੇ ਆਲੇ ਦੁਆਲੇ ਲੋਕ ਹੁੰਦੇ ਨੇ ਉਹ ਮੌਕੇ ਤੇ ਪਹੁੰਚਦੇ ਨੇ, ਹਿਲਾਉਣ ਦੀ ਕੋਸ਼ਿਸ਼ ਕਰਦੇ ਨੇ, ਪਾਣੀ ਪਿਆਉਣ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਸੁੱਧ-ਬੁੱਧ ਖੋ ਬੈਠਦੇ ਨੇ ਕਿਉਂਕਿ ਸੱਟਾਂ ਕਾਫੀ ਜ਼ਿਆਦਾ ਗੰਭੀਰ ਲੱਗੀਆਂ ਸੀ ਤੇ ਉਸ ਤੋਂ ਬਾਅਦ ਫੌਰੀ ਤੌਰ ਦੇ ਉੱਤੇ ਉਹਨਾਂ ਨੂੰ ਹਸਪਤਾਲ ਭੇਜਿਆ ਜਾਂਦਾ ਹੈ। ਹਾਂ, ਵੀਡੀਓ ਦੇ ਵਿੱਚ ਕੁਝ ਲੋਕ ਕਹਿ ਰਹੇ ਨੇ ਕਿ ਮੋਹਾਲੀ ਦੇ ਛੇ ਫੇਜ਼ ਦੇ ਵਿੱਚ ਉਹਨਾਂ ਨੂੰ ਭੇਜਿਆ ਗਿਆ ਸੀ, ਲੇਕਿਨ ਹੁਣ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉਹ ਫੋਰਟਿਸ ਹਸਪਤਾਲ ਦੀਆਂ ਨੇ। ਹੋ ਸਕਦਾ ਹੈ ਉਹਨਾਂ ਨੂੰ ਹੋਰ ਚੰਗੇ ਇਲਾਜ ਦੇ ਲਈ ਉਸ ਤੋਂ ਬਾਅਦ ਹਸਪਤਾਲ ਰੈਫਰ ਕਰਤਾ ਹੋਵੇ ਫੋਰਟਿਸ, ਇਸ ਦੇ ਲਈ ਇਸ ਵਕਤ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਔਰ ਆ ਦੋ ਤਸਵੀਰਾਂ ਤੁਸੀਂ ਦੇਖ ਲਓ, ਇੱਕ Rajvir Jawanda ਦੀ ਉਹ ਤਸਵੀਰ ਹੈ ਜਦੋਂ ਬਾਈਕਿੰਗ ਦਾ ਕਿਉਂਕਿ ਸ਼ੌਕੀਨ ਰੱਖਦੇ ਨੇ, ਟੂਰਿੰਗ ਬਾਈਕਸ ਨੇ ਉਹਨਾਂ ਕੋਲ ਤੇ ਬਾਈਕ ਚਲਾ ਰਹੇ ਨੇ, ਔਰ ਦੂਸਰੀ ਤਸਵੀਰ ਉਹ ਹੈ ਜਦੋਂ ਉਹਨਾਂ ਦੀ ਬਾਈਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਤਾਂ ਲਗਾਤਾਰ ਐਸੇ ਟ੍ਰਿਪਸ ਲਗਾਉਂਦੇ ਰਹਿੰਦੇ ਸੀ ਰਾਜਵੀਰ ਔਰ ਜਿੱਥੇ ਵੀ ਜਾਂਦੇ ਸੀ ਆਪਣੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪੋਸਟ ਕਰਦੇ ਸੀ। ਚਾਹਣ ਵਾਲੇ ਉਹਨਾਂ ਦੇ ਕਾਫੀ ਵੱਡੀ ਸੰਖਿਆ ਦੇ ਵਿੱਚ ਨੇ, ਭਾਵੇਂ ਉਹਨਾਂ ਨੂੰ ਗੀਤਾਂ ਦੇ ਰਾਹੀਂ ਪਸੰਦ ਕਰਦੇ ਲੋਕ ਹੋਣ, ਫਿਲਮਾਂ ਦੇ ਰਾਹੀਂ, ਅਦਾਕਾਰੀ ਰਾਹੀਂ ਪਸੰਦ ਕਰਦੇ ਹੋਣ, ਜਾਂ ਫਿਰ ਜਿਸ ਤਰੀਕੇ ਦੇ ਵਲੌਗਸ ਜਾਂ ਸ਼ਾਰਟ ਵਲੌਗਸ ਬਣਾਉਂਦੇ ਨੇ ਤਾਂ ਲੋਕ ਕਾਫੀ ਜ਼ਿਆਦਾ ਉਹਨਾਂ ਨੂੰ ਪਸੰਦ ਕਰਦੇ ਸੀ। ਉਹ ਤਸਵੀਰਾਂ ਅਸੀਂ ਤੁਹਾਨੂੰ ਐਕਸਕਲੂਸਿਵ ਇਸ ਵਕਤ ਦਿਖਾ ਰਹੇ ਹਾਂ।
ਕਿ ਕਿਸ ਤਰੀਕੇ ਦੇ ਨਾਲ ਬੱਦੀ ਦੇ ਕੋਲ ਉਹਨਾਂ ਦੀ ਮੋਟਰਸਾਈਕਲ ਹਾਦਸੇ ਦਾ ਸ਼ਿਕਾਰ ਹੈ ਔਰ ਸੜਕ ਦੇ ਇੱਕ ਕਿਨਾਰੇ ਦੇ ਉੱਤੇ ਡਿੱਗੀ ਹੋਈ ਹੈ। ਸਾਈਡ ਪਾਈਨਰਸ ਲੱਗੇ ਹੋਏ ਨੇ, ਇਹਨਾਂ ਦੇ ਵਿੱਚ ਹੀ ਆਪਣਾ ਟੂਰਿੰਗ ਦੇ ਗੈਜਟਸ ਸਮਾਨ ਰੱਖ ਕੇ ਲਗਾਤਾਰ ਪਹਾੜਾਂ ਦੇ ਵਿੱਚ ਇਸ ਤਰੀਕੇ ਨਾਲ ਰਾਈਡ ਵਗੈਰਾ ਕਰਦੇ ਹੁੰਦੇ ਸੀ। ਪਰ ਅੱਜ ਸ਼ਾਇਦ ਕਿਸਮਤ ਉਹਨਾਂ ਦੀ ਇੰਨੀ ਚੰਗੀ ਨਹੀਂ ਸੀ ਜਿੰਨੀ ਹਮੇਸ਼ਾ ਪਹਿਲਾਂ ਰਹਿੰਦੀ ਹੈ, ਕਿਉਂਕਿ ਅੱਜ ਹਾਦਸੇ ਦਾ ਸ਼ਿਕਾਰ ਹੋ ਗਏ ਨੇ। B M W R ਤੇਰਾਂ ਸੌ ਦੀ, R ਤੇਰਾਂ ਸੌ ਯਾਨੀ ਕਿ ਤੇਰਾਂ ਸੌ ਸੀਸੀ ਦੇ ਇੰਜਨ ਵਾਲੀ ਇਹ ਇੱਕ ਹਾਈ ਪਰਫਾਰਮੈਂਸ ਬਾਈਕ ਹੈ, ਜਿਸ ਦੇ ਉੱਤੇ ਸਵਾਰ ਹੋ ਕੇ ਉਹ ਸ਼ਿਮਲਾ ਦੇ ਵੱਲ ਜਾ ਰਹੇ ਸੀ, ਪਰ ਬੱਦੀ ਦੇ ਨਜ਼ਦੀਕ ਉਹਨਾਂ ਦੀ ਬਾਈਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਔਰ ਕੁਝ ਸਮਾਂ ਪਹਿਲਾਂ ਉਹਨਾਂ ਦਾ ਮੈਡੀਕਲ ਬੁਲੇਟਿਨ ਵੀ ਆਇਆ, ਲੇਕਿਨ ਆ ਤਸਵੀਰਾਂ ਉਹ ਵੀ ਤੁਹਾਨੂੰ ਮੈਡੀਕਲ ਬੁਲੇਟਿਨ ਦਿਖਾਵਾਂਗੇ, ਲੇਕਿਨ ਆ ਹੁਣ ਐਕਸਕਲੂਸਿਵ ਤਸਵੀਰਾਂ ਦੇਖ ਲਓ ਕਿਸ ਤਰੀਕੇ ਦੇ ਨਾਲ ਸੜਕ ਕਿਨਾਰੇ ਉਹਨਾਂ ਦੀ ਬਾਈਕ ਡਿੱਗੀ ਹੋਈ ਹੈ। ਕੁਝ ਲੋਕ ਬਿਆਨਬਾਜ਼ੀ ਕਰ ਰਹੇ ਨੇ ਕਿ ਹੋਇਆ ਕੀ ਹੈ, ਕਿ ਕਿਸ ਤਰੀਕੇ ਦੇ ਨਾਲ। ਹਾਲਾਂਕਿ ਇਹਨਾਂ ਲੋਕਾਂ ਨੂੰ ਵੀ ਨਹੀਂ ਪਤਾ ਕਿ ਇਹ ਪੰਜਾਬ ਦਾ ਇੱਕ ਸਟਾਰ ਹੈ, ਸਟਾਰ ਚਿਹਰਾ ਹੈ ਜੋ ਕਿ ਹਾਦਸੇ ਦਾ ਸ਼ਿਕਾਰ ਹੋਇਆ ਹੈ। ਆਮ ਲੋਕ ਸਮਝ ਕੇ ਪਹਿਲਾਂ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਪਾਣੀ ਵਗੈਰਾ ਪਿਆਉਣ ਦੀ ਕੋਸ਼ਿਸ਼ ਕੀਤੀ, ਪਰ ਜਦ ਦੇਖਿਆ ਕਿ ਹਾਲਤ ਗੰਭੀਰ ਹੈ, ਸੁੱਧ-ਬੁੱਧ ਖੋ ਰਹੇ ਨੇ, ਤਾਂ ਉਸ ਤੋਂ ਬਾਅਦ ਤੁਰੰਤ ਮੈਡੀਕਲ ਸੇਵਾਵਾਂ ਨੂੰ ਕਾਲ ਕੀਤੀ ਗਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤੇ ਇਸ ਵਕਤ ਫੋਰਟਿਸ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਤੇ ਉਹਨਾਂ ਦੀ ਮੈਡੀਕਲ ਰਿਪੋਰਟ ਕੀ ਕਹਿੰਦੀ ਹੈ ਇਸ ਵਕਤ ਉਹ ਦੱਸਦੇ ਆ। ਵੈਂਟੀਲੇਟਰ ਤੇ ਨੇ Rajvir Jawanda, ਉਹਨਾਂ ਦੀ ਸਿਹਤ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ, ਹਾਲਤ ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਹੈ। ਡਾਕਟਰਾਂ ਦੀ ਟੀਮ ਨਿਗਰਾਨੀ ਰੱਖ ਰਹੀ ਹੈ ਸਿਹਤ ਦੇ ਉੱਤੇ। ਦੁਪਹਿਰ ਇੱਕ ਵੱਜ ਕੇ ਪੰਤਾਲੀ ਮਿੰਟ ਤੇ ਗੰਭੀਰ ਹਾਲਤ ਵਿੱਚ ਫੋਰਟਿਸ ਹਸਪਤਾਲ ਲਿਆਂਦਾ ਗਿਆ ਸੀ। ਸਿਰ ਅਤੇ ਰੀੜ੍ਹ ਦੀ ਹੱਡੀ ਦੇ ਉੱਤੇ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ ਤੇ ਇਲਾਜ ਜਾਰੀ ਹੈ। ਹਸਪਤਾਲ ਲਿਆਉਣ ਤੋਂ ਪਹਿਲਾਂ ਉਹਨਾਂ ਨੂੰ ਦਿਲ ਦਾ ਦੌਰਾ ਵੀ ਪਿਆ ਸੀ।